ਇਹ ਵੀਡੀਓ ਹੈ ਉਹ ਵੀ ਕੀ ਹੈ ਇਹ ਜੀ ਇੱਕ ਮੈਟ੍ਰਿਮੋਨিয়াল ਡਿਸਪੂਟ ਜਿਹਾ ਜੀ ਮਨਜੀਤ ਸਿੰਘ ਤੇ ਸਾਫ 소ਨੀਆ ਕੌਰ ਜਿਹੜੀ ਲੜਕੀ ਹੈ ਉਹ ਦੋਨਾਂ ਪਰਿਵਾਰਾਂ ਦਾ ਡਿਸਪੂਟ ਚੱਲਦਾ ਸੀ ਆਪਸ ਦੇ ਵਿੱਚ ਉਸ ਨੂੰ ਲੈ ਕੇ ਕੱਲ ਰਾਤ ਲੜਾਈ ਹੋਈ ਹੈ ਚਾਰ ਬੰਦੇ ਜ਼ਖਮੀ ਹੋਏ ਉਹਨਾਂ ਦਾ ਬਿਆਰ ਲਿਖ ਕੇ ਅਗਲੀ ਕਾਰਵਾਈਆਂ ਮਚ ਲੈਂਦੀ ਹੈ ਸਰ ਐ ਇਹ ਜੋ ਮਨਜੀਤ ਸਿੰਘ ਹੈ ਜੀ ਉਹ ਲੜਕਾ ਤੇ ਜਿਹੜੀ ਸੋਨੀਆ ਕੌਰ ਆ ਲੜਕੀ ਹੈ ਪੰਜ-ਛੇ ਸਾਲ ਵਿਆਹ ਨੂੰ ਹੋ ਚੁੱਕੇ ਐ ਇੱਕ ਬੇਟੀ ਵੀ ਇਹਨਾਂ ਦੇ ਉਹ ਜਿਹੜੀ ਸੋਨੀਆ ਕੌਰ ਆ ਆਪਸ਼ਨ ਨਾ ਕਰ ਰਹੀ ਸੀ ਯਾ ਕੁਝ ਦਿਨ ਪਹਿਲਾਂ ਕੁਝ ਮਾੜਾ-ਵੱਟਾ ਮਨ ਬਟਾ ਹੋਣ ਕਰਕੇ ਚਲੀ ਗਈ ਸੀ ਘਰ ਦੇ ਵਿੱਚੋਂ ਤੇ ਅੱਜ ਉਹਦੇ ਪਰਿਵਾਰਕ ਵਸੀਆਂ ਨੇ ਪਰਿਵਾਰਕ ਵਾਲਿਆਂ ਨੇ ਆ ਕੇ ਲੜਾਈ ਝਗੜਾ ਕੀਤਾ ਉਸ ਬੰਦੇ ਅਗਲੀ ਕਾਰਜ ਵਿੱਚ ਜਾਂਦੀ ਹੈ ਫਿਰ ਇਸ ਵਾਰ ਹੈ ਕਿਹਦੇ ਕਰੇਗਾ ਕਿ ਪੰਨਾ ਲੈ ਕੇ ਵਾਰ ਕਰਨਾ ਤੇ ਕਿਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਬਿਲਕੁਲ ਜੀ ਗਲਤ ਹੈ ਲੋਕਾਂ ਦੇ ਵਿੱਚ ਸ਼ੈਨ ਸ਼ਕਤੀ ਦੀ ਕਮੀ ਹੈ ਜੀ ਦੋ देखने जी आ रहे तो नहीं। पर फिर भी, देखने तो भी करा। देखने। तो जी पुलिस वालों बढ़वा कराई बिल्कुल जी सख्त कारवाई की जाएगी बदमाशी करना